ਸਰਕਾਰ ਨੂੰ ਦਿਖਾਉਣ ਵਾਸਤੇ ਕਿ ਸਿੱਖ ਕੌਮ ਅੱਜ ਵੀ ਜਿਉਂਦੀ ਹੈ, ਅਸੀਂ ਇਹ ਟੋਲ ਪਲਾਜ਼ੇ ਫ੍ਰੀ ਕਰਵਾਏ।
ਪਰ ਚੰਦ ਕੁ ਬੰਦੇ ਇਸ ਜਗ੍ਹਾ ਉੱਤੇ ਦੇਖਣ ਨੂੰ ਮਿਲੇ ਨੇ, ਬਾਕੀ ਸਿੱਖ ਕੌਮ ਕੀ ਲੱਗਦਾ ਕਿ ਕਿਉਂ ਨਹੀਂ ਜਾਗ ਰਹੀ ਜਾਂ ਫਿਰ ਉਹ ਸਜ਼ਾ ਕਿਸ ਵਾਸਤੇ ਭੁਗਤ ਰਹੇ ਨੇ?
ਇਹ ਸਾਡੀ ਬਦਕਿਸਮਤੀ ਰਹੀ ਬਈ ਸਾਡੀ ਕੌਮ ਉਨੀ ਨਹੀਂ ਘਰਾਂ ਚੋਂ ਨਿਕਲ ਸਕੀ ਤੇ ਤਿੰਨੇ ਯੋਧੇ ਸਾਡੇ ਰੋਪੜ ਜ਼ਿਲ੍ਹੇ ਦੇ ਹੈ। ਉਸ ਟਾਈਮ ਜਦੋਂ ਕਾਲਾ ਦੌਰ ਕਹਿੰਦੇ ਜਿਹਨੂੰ, ਘਰਾਂ ਚੋਂ ਨੌਜਵਾਨਾਂ ਨੂੰ ਚੱਕ ਚੱਕ ਕੇ ਮਾਰ ਦਿੱਤਾ ਜਾਂਦਾ ਸੀ, ਪਤਾ ਨਹੀਂ ਸੀ ਲੱਗਦਾ, ਖੇਤ ਨੂੰ ਕੱਖ ਲੈਣ ਗਿਆ ਮੁੜ ਕੇ ਆਉਂਦਾ ਹੀ ਨਹੀਂ ਸੀ। ਬੇਅੰਤੇ ਬੁੱਚੜ ਨੂੰ ਇਹਨਾਂ ਨੇ ਸੋਧਾ ਲਾਇਆ ਤੇ ਉਸ ਤੋਂ ਇੱਕਦਮ ਪਿੰਡਾਂ ਦੇ ਵਿੱਚ ਕਤਲੋ ਗਾਰਤ ਰੂਪ ਜਿੰਨੇ ਆਏ ਐ ਯੋਧੇ ਮਰਨ ਵਾਲੇ ਆਏ ਐ, ਦੇਖ ਲਓ ਕਿੱਡੀ ਸਾਡੇ ਨਾਲ ਦਸ ਗੁਣਾ ਫੋਰਸ ਲਾਈ ਵੀ ਹੈ, ਪਰ ਡਟੇ ਖੜੇ ਐ।
ਪਿਛਲੇ ਇੱਕ ਸਾਲ ਤੋਂ ਕੌਮੀ ਇਨਸਾਫ ਮੋਰਚਾ ਮੋਹਾਲੀ ਦੇ ਚੰਡੀਗੜ੍ਹ ਦੇ ਬਰੂਹਾਂ ਦੇ ਉੱਤੇ ਲੱਗਿਆ ਹੋਇਆ ਹੈ। ਮੁੱਖ ਮੰਗਾਂ ਬੰਦੀ ਸਿੰਘਾਂ ਦੀ ਰਿਹਾਈ, ਗੁਰੂ ਸਾਹਿਬ ਦੀ ਬੇਅਦਬੀਆਂ ਦੇ ਦੋਸ਼ੀਆਂ ਨੂੰ ਸਜ਼ਾ ਦਿਵਾਉਣੀ ਤੇ ਹੋਰ ਕਈ ਜਿਹੜੀਆਂ ਮੁੱਖ ਮੰਗਾਂ ਨੂੰ ਲੈ ਕੇ ਮੋਰਚਾ ਲੱਗਿਆ ਹੋਇਆ ਹੈ। ਪਰ ਇਸ ਦੇ ਨਾਲ ਹੁਣ ਕੌਮੀ ਇਨਸਾਫ ਮੋਰਚੇ ਨੇ ਸੰਘਰਸ਼ ਨੂੰ ਤਿੱਖਾ ਕਰਨਾ ਵੀ ਸ਼ੁਰੂ ਕਰ ਦਿੱਤਾ ਹੈ, ਜਿਸ ਨੂੰ ਲੈ ਕੇ ਅੱਜ ਵੀਹ ਜਨਵਰੀ ਨੂੰ ਪੰਜਾਬ ਦੇ ਕਈ ਜਿਹੜੇ ਟੋਲ ਪਲਾਜ਼ਾ ਨੇ ਉਹਨਾਂ ਨੂੰ ਤਿੰਨ ਘੰਟੇ ਵਾਸਤੇ ਟੋਲ ਦੇਣ ਤੋਂ ਫ੍ਰੀ ਕੀਤਾ ਹੈ। ਆਮ ਲੋਕਾਂ ਨੂੰ ਰਾਹਤ ਦੇਣ ਲਈ ਜਿਹੜੀ ਉਹਨਾਂ ਵੱਲੋਂ ਕਾਲ ਦਿੱਤੀ ਗਈ ਸੀ, ਕਿਉਂਕਿ ਸਰਕਾਰਾਂ ਦੇ ਉੱਤੇ ਦਬਾਅ ਬਣਾਉਣ ਦੀ ਕੋਸ਼ਿਸ਼ ਜਿਹੜੀ ਕੀਤੀ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਸੋਲਖੀਆਂ ਟੋਲ ਪਲਾਜ਼ਾ ਸਾਹਮਣੇ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਜਿੱਥੇ ਕਿ ਜਿਹੜੀਆਂ ਕਾਰਾਂ ਨੇ ਉਹਨਾਂ ਨੂੰ ਫ੍ਰੀ ਕਰ ਦਿੱਤਾ ਹੈ ਕਿ ਕੋਈ ਵੀ ਜਿਹੜੀ ਪਰਚੀ ਉਹਨਾਂ ਦੀ ਨਹੀਂ ਕੱਟ ਰਹੀ, ਕਿ ਪਰਚੀ ਮਹਿੰਗੀ ਵੀ ਹੈ, ਜਿਸ ਕਰਕੇ ਆਉਣ ਜਾਣ ਲੋਕਾਂ ਦਾ ਹਿਮਾਚਲ, ਅੰਮ੍ਰਿਤਸਰ ਤੇ ਹੋਰ ਕਈ ਸਥਾਨਾਂ ਨੂੰ ਜਿਹੜਾ ਇਹ ਟੋਲ ਪਲਾਜ਼ਾ ਲੱਗਦਾ ਹੈ, ਜਿਸ ਨੂੰ ਲੈ ਕੇ ਅੱਜ ਸਿੱਖ ਜਥੇਬੰਦੀਆਂ ਤੇ ਨਾਲ ਕਿਸਾਨ ਜਥੇਬੰਦੀਆਂ ਨੇ ਇਕੱਠੇ ਹੋ ਕੇ ਇਸ ਟੋਲ ਪਲਾਜ਼ਾ ਨੂੰ ਵੀ ਫ੍ਰੀ ਕਰ ਦਿੱਤਾ ਹੈ ਤੇ ਬਲੌਦੀ ਟੋਲ ਪਲਾਜ਼ਾ, ਭਾਗੋਮਾਜਰਾ ਟੋਲ ਪਲਾਜ਼ਾ ਤੇ ਪੰਜਾਬ ਦੇ ਹੋਰ ਦਰਜਨਾਂ ਟੋਲ ਪਲਾਜ਼ਾ ਦੇ ਉੱਤੇ ਸਿੱਖ ਸੰਗਤਾਂ ਜਿਹੜੀਆਂ ਬੈਠੀਆਂ ਨੇ, ਤਾਂ ਤਿੰਨ ਘੰਟੇ ਵਾਸਤੇ ਗਿਆਰਾਂ ਵਜੇ ਤੋਂ ਲੈ ਕੇ ਦੋ ਵਜੇ ਤੱਕ ਇਹ ਟੋਲ ਪਲਾਜ਼ੇ ਜਿਹੜੇ ਫ੍ਰੀ ਕਰ ਦਿੱਤੇ ਨੇ। ਤਸਵੀਰਾਂ ਦਿਖਾ ਦਿੰਦੇ ਹਾਂ ਕਿ ਵੱਡੀ ਗਿਣਤੀ ਦੇ ਵਿੱਚ ਲੋਕ ਬਿਨਾਂ ਪਰਚੀ ਦੇ ਤੋਂ ਇਸ ਜਗ੍ਹਾ ਦੇ ਉੱਤੇ ਜਿਹੜੇ ਨਿਕਲ ਰਹੇ ਨੇ। ਤਾਂ ਇਸ ਨੂੰ ਲੈ ਕੇ ਸ਼ੇਰੇ ਪੰਜਾਬ ਜਥੇਬੰਦੀ ਦੇ ਜਿਹੜੇ ਪ੍ਰਧਾਨ ਨੇ ਸਾਡੇ ਨਾਲ ਨੇ। ਤਾਂ ਕੁਲਵਿੰਦਰ ਜੀ, ਜਿਹੜਾ ਇਹ ਤੁਸੀਂ ਤਿੰਨ ਘੰਟੇ ਦੀ ਕਾਲ ਕੌਮੀ ਇਨਸਾਫ ਮੋਰਚੇ ਦੀ ਕਾਲ ਦੇ ਉੱਤੇ ਪਹਿਰਾ ਦੇ ਰਹੇ ਹੋ, ਟੋਲ ਫ੍ਰੀ ਕੀਤੇ ਨੇ, ਪਹਿਲਾਂ ਕੋਈ ਐਦਾਂ ਦਾ ਸੰਘਰਸ਼ ਦੇ ਵਿੱਚ ਕੋਈ ਨਹੀਂ ਗੱਲ ਰੱਖੀ ਗਈ ਸੀ, ਪਰ ਹੁਣ ਇਹ ਕਦਮ ਚੱਕਣਾ ਕਿਉਂ ਪਿਆ?
ਪਹਿਲੀ ਸਾਰੀ ਸੰਗਤ ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਪਿਛਲੇ ਇੱਕ ਸਾਲ ਤੋਂ ਕੌਮੀ ਮੋਰਚਾ ਚੰਡੀਗੜ੍ਹ ਦੀਆਂ ਬਰੂਹਾਂ ਤੇ ਲੱਗਿਆ ਹੋਇਆ ਹੈ। ਸੋ ਅਸੀਂ ਸਰਕਾਰ ਨੂੰ ਜਗਾਉਣ ਵਾਸਤੇ ਕਦੇ ਅਨੰਦਪੁਰ ਸਾਹਿਬ ਤੋਂ ਮਾਰਚ ਕੱਢਿਆ, ਕਦੇ ਚਮਕਾ ਚਮਕੌਰ ਸਾਹਿਬ ਤੋਂ ਮਾਰਚ ਕੱਢਿਆ, ਕਦੇ ਫਤਿਹਗੜ੍ਹ ਸਾਹਿਬ ਤੋਂ ਮਾਰਚ ਕੱਢਿਆ, ਪਰ ਇਹ ਗੂੰਗੀ ਬੋਲੀ ਬਹਿਰੀ ਸਰਕਾਰਾਂ ਟਸ ਤੋਂ ਮਸ ਨਹੀਂ ਹੁੰਦੀਆਂ। ਪਰ ਅਸੀਂ ਵੀ ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ ਦੇ ਵਾਰਸ ਹੈ, ਉਹ ਦਸਵੇਂ ਪਿਸ਼ਾ ਪਿਤਾ ਦੀ ਔਲਾਦ ਹੈ ਤੇ ਉਹਨਾਂ ਨੇ ਇੱਕ ਵਾਰੀ ਇਹ ਦਿਖਾਉਣ ਵਾਸਤੇ ਕਿ ਸਿੱਖ ਕੌਮ ਜਿਉਂਦੀ ਹੈ, ਟੂਲ ਟੈਕਸ ਲਾਇਆ ਸੀ, ਤੇ ਅੱਜ ਅਸੀਂ ਉਸ ਹੀ ਉਹਨਾਂ ਆਪਣੇ ਜਥੇਦਾਰਾਂ ਨੂੰ ਜਥੇਦਾਰਾਂ ਵਾਸਤੇ ਤੇ ਕੌਮ ਨੂੰ ਸਰਕਾਰ ਨੂੰ ਦਿਖਾਉਣ ਵਾਸਤੇ ਕਿ ਸਿੱਖ ਕੌਮ ਅੱਜ ਵੀ ਜਿਉਂਦੀ ਹੈ, ਅਸੀਂ ਇਹ ਟੂਲ ਪਲਾਜ਼ੇ ਫ੍ਰੀ ਕਰਵਾਏ ਹੈ। ਸੋ ਜਦੋਂ ਤੱਕ ਸਾਡੇ ਬੰਦੀ ਸਿੰਘ ਹਵਾਰਾ ਸਾਹਿਬ, ਤਾਰਾ ਸਾਹਿਬ, ਇਹਨਾਂ ਵਾਸ ਭਿਉਰਾ ਸਾਹਿਬ, ਇਹਨਾਂ ਬਾਰੇ ਕੋਈ ਰਣਨੀਤੀ ਨਹੀਂ ਬਣਾਉਂਦੀ, ਇਹਨਾਂ ਬਾਰੇ ਕੋਈ ਗੱਲ ਨਹੀਂ ਕਰਦੀ, ਉਦੋਂ ਤੱਕ ਅਸੀਂ ਕੋਈ ਨਾ ਕੋਈ ਕੌਮੀ ਮੋਰਚੇ ਦੇ ਨਾਲ ਰਲ ਕੇ ਜਿਵੇਂ ਟੂਲ ਪਲਾਜ਼ੇ ਫ੍ਰੀ ਕਰੇ ਜਾਂ ਰੋਡ ਬੰਦ ਕਰੀਏ ਜਾਂ ਹੋਰ ਜੋ ਵੀ ਅੱਗੇ ਰਣਨੀਤੀ ਹੋਊਗੀ, ਉਹਦੇ ਲਈ ਅਸੀਂ ਤਿਆਰ ਬਰ ਤਿਆਰ ਹੈ।
ਰੋਪੜ ਜ਼ਿਲ੍ਹਾ, ਮੋਹਾਲੀ ਜ਼ਿਲ੍ਹਾ, ਚਮਕੌਰ ਸਾਹਿਬ, ਇਸ ਦੇ ਵਿੱਚ ਜ਼ਿਆਦਾਤਰ ਸਿੱਖਾਂ ਦੀ ਗਿਣਤੀ ਜ਼ਿਆਦਾ ਮੰਨੀ ਜਾਂਦੀ ਹੈ। ਤਾਂ ਇਹ ਜਿਹੜੇ ਯੋਧੇ ਨੇ, ਇਹ ਵੀ ਜਿਹੜਾ ਦੱਸਿਆ ਜਾਂਦਾ ਕਿ ਇਸੇ ਰੋਪੜ ਹਲਕੇ ਦੇ ਨੇ, ਭਾਵੇਂ ਜਗਤਾਰ ਸਿੰਘ ਤਾਰਾ ਦੀ ਗੱਲ ਕਰੀਏ, ਭਾਵੇਂ ਭਿਉਰਾ ਦੀ ਗੱਲ ਕਰੀਏ ਜਾਂ ਫਿਰ ਜਗਤਾਰ ਸਿੰਘ ਹਵਾਰਾ ਦੀ ਗੱਲ ਕਰੀਏ, ਪਰ ਚੰਦ ਕੁ ਬੰਦੇ ਇਸ ਜਗ੍ਹਾ ਉੱਤੇ ਦੇਖਣ ਨੂੰ ਮਿਲੇ ਨੇ। ਬਾਕੀ ਸਿੱਖ ਕੌਮ ਕੀ ਲੱਗਦਾ ਕਿ ਕਿਉਂ ਨਹੀਂ ਜਾਗ ਰਹੀ, ਜਾਂ ਫਿਰ ਉਹ ਸਜ਼ਾ ਕਿਸ ਵਾਸਤੇ ਭੁਗਤ ਰਹੇ ਨੇ, ਕਿਹਨਾਂ ਵਾਸਤੇ ਉਹਨਾਂ ਨੇ ਜਿਹੜੇ ਅੰਦਰ ਜੇਲ੍ਹਾਂ 'ਚ ਗਏ?
ਬਹੁਤ ਵਧੀਆ ਸਵਾਲ ਕੀਤਾ ਤੁਸੀਂ। ਇਹ ਸਾਡੀ ਬਦਕਿਸਮਤੀ ਰਹੀ ਬਈ ਸਾਡੀ ਕੌਮ ਉਨੀ ਨਹੀਂ ਘਰਾਂ ਤੋਂ ਨਿਕਲ ਸਕੀ, ਤੇ ਤਿੰਨੇ ਯੋਧੇ ਸਾਡੇ ਰੋਪੜ ਜ਼ਿਲ੍ਹੇ ਦੇ ਹੈ ਜਿਨ੍ਹਾਂ ਨੇ ਉਸ ਟਾਈਮ, ਤਿੰਨ ਨਹੀਂ ਮੈਂ ਇੱਕ ਹੋਰ ਸਾਡਾ ਬਲਵਿੰਦਰ ਸਿੰਘ ਜਟਾਣਾ ਸਾਡਾ ਵੀਰ, ਉਹ ਵੀ ਇਸੀ ਜ਼ਿਲ੍ਹੇ ਦਾ ਹੈ, ਸਾਨੂੰ ਮਾਣ ਹੈ ਉਹਨਾਂ ਤੇ। ਤੇ ਉਸ ਟਾਈਮ ਜਦੋਂ ਕਾਲਾ ਦੌਰ ਕਹਿੰਦੇ ਜਿਹਨੂੰ, ਘਰਾਂ ਚੋਂ ਨੌਜਵਾਨਾਂ ਨੂੰ ਚੱਕ ਚੱਕ ਕੇ ਮਾਰ ਦਿੱਤਾ ਜਾਂਦਾ ਸੀ, ਪਤਾ ਨਹੀਂ ਸੀ ਲੱਗਦਾ, ਖੇਤ ਨੂੰ ਕੱਖ ਲੈਣ ਗਿਆ ਮੁੜ ਕੇ ਆਉਂਦਾ ਹੀ ਨਹੀਂ ਸੀ। ਉਸ ਟਾਈਮ ਦੇ ਮੌਕੇ ਦੇ ਸੀਐਮ ਬੇਅੰਤੇ ਬੁੱਚੜ ਨੂੰ ਇਹਨਾਂ ਨੇ ਸੋਧਾ ਲਾਇਆ ਤੇ ਉਸ ਤੋਂ ਇੱਕਦਮ ਪਿੰਡਾਂ ਦੇ ਵਿੱਚ ਕਤਲੋ ਗਾਰਦ ਰੁਕ ਗਈ। ਸਾਡੇ ਬੱਚੇ ਸ਼ਾਇਦ ਅਸੀਂ ਵੀ ਨਾ ਬਚਦੇ, ਕਿਉਂਕਿ ਉਸ ਟਾਈਮ ਸਾਡੇ ਵੀ ਮਾੜੀ ਮਾੜੀ ਮੁੱਛ ਜੀ ਆਉਂਦੀ ਸੀ, ਤੇ ਜੇ ਉਹ ਉਸ ਟਾਈਮ ਮਹੀਨਾ ਦੋ ਮਹੀਨਾ ਹੋ ਰਿਹਾ ਨਾ, ਸਾਡਾ ਵੀ ਸ਼ਾਇਦ ਨੰਬਰ ਲੱਗ ਜਾਂਦਾ। ਸੋ ਉਹਨਾਂ ਵਾਸਤੇ ਐਡੀ ਕੁਰਬਾਨੀ ਕੀਤੀ। ਇਹ ਗੱਲ ਤੁਹਾਡੀ ਠੀਕ ਹੈ ਵੀ ਲੋਕ ਘੱਟ ਆਏ ਹੈ, ਪਰ ਸਾਨੂੰ ਸਮਾਂ ਥੋੜ੍ਹਾ ਜਿਹਾ ਘੱਟ ਮਿਲਿਆ, ਇੱਕਦਮ ਕਾਲ ਦੇਤੀ, ਪਰ ਜਿੰਨੇ ਆਏ ਹੈ ਯੋਧੇ ਮਰਨ ਵਾਲੇ ਆਏ ਹੈ, ਦੇਖ ਲਓ ਕਿੱਡੀ ਸਾਡੇ ਨਾਲੋਂ ਦਸ ਗੁਣਾ ਫੋਰਸ ਲਾਈ ਵੀ ਹੈ, ਪਰ ਡਟੇ ਖੜੇ ਹੈ। ਇਹ ਸਰਕਾਰ ਵਾਸਤੇ ਬਹੁਤ ਵੱਡਾ ਮੈਸੇਜ ਹੈ, ਸਰਕਾਰ ਨੂੰ ਸਮਝਣਾ ਚਾਹੀਦਾ ਵੀ ਜਿੱਦਣ ਘਰ ਘਰ ਤੋਂ ਨਿਕਲ ਗਏ ਲੋਕ, ਉਸ ਦਿਨ ਇਹਦਾ ਕੀ ਹੋਊਗਾ। ਠੀਕ ਹੈ, ਸਾਡੇ ਲੋਕ ਥੋੜੇ ਹੱਥ ਠੋਕੇ ਬਣ ਗਏ ਇੱਕ ਸਰਕਾਰਾਂ ਦੇ, ਉਹ ਤਲਵੇ ਚੱਟ ਸਕਦੇ ਆ, ਉਹਨਾਂ ਦੇ ਪਿੱਛੇ ਪਿੱਛੇ ਪੂਛ ਮਾਰਦੇ ਫਿਰਨਗੇ। ਮੈਂ ਇਹਨਾਂ ਨੂੰ ਬੇਨਤੀ ਕਰਦਾ, ਸਰਕਾਰਾਂ ਨੇ ਸਾਨੂੰ ਕੁਝ ਨਹੀਂ ਦੇਣਾ, ਇਹਨਾਂ ਸਰਕਾਰਾਂ ਤੋਂ ਕੋਈ ਆਸ ਨਾ ਰੱਖੋ। ਇਹ ਬਾਨਵੇਂ ਜਿਤਾਏ ਸੀ ਇਹੀ ਸੀਐਮ ਸਾਹਿਬ ਬਾਪੂ ਦੇ ਕੋਲ ਜਾ ਕੇ, ਸੂਰਤ ਸਿੰਘ ਕੋਲ, ਤੇ ਜਦੋਂ ਭਾਈ ਸਾਹਿਬ ਨੇ ਇੱਥੇ ਮੋਹਾਲੀ ਮੋਰਚਾ ਲਾਇਆ ਸੀ ਬੰਦੀ ਸਿੰਘਾਂ ਬਾਰੇ, ਉਹਨਾਂ ਦੇ ਵਿੱਚ ਬੈਠ ਕੇ ਕਿਹਾ ਕਰਦਾ ਸੀ ਕਿ ਸਾਡੀ ਸਰਕਾਰ ਆਉਣ ਦਿਓ, ਅਸੀਂ ਸਭ ਤੋਂ ਮੂਹਰੇ ਹੋ ਕੇ ਗੱਲ ਕਰਾਂਗੇ, ਪੰਜਾਬ ਦੀ ਗੱਲ ਕਿਉਂ ਨਹੀਂ ਕਰਦਾ?
ਇਹ ਮੋਰਚਾ ਕਿਹੜੇ ਪਾਸੇ ਜਾ ਰਿਹਾ ਹੈ? ਕੁਝ ਲੋਕ ਇਹ ਕਹਿ ਰਹੇ ਨੇ ਕਿ ਤਾਰਪੀਡੋ ਹੋ ਗਿਆ, ਕਿ ਉਹਨਾਂ ਤਾਲਮੇਲ ਕਮੇਟੀ ਦੇ ਆਪਸੀ ਵਿਚਾਰ ਨਹੀਂ ਮਿਲ ਰਹੇ, ਜਿਸ ਨੂੰ ਲੈ ਕੇ ਮੋਰਚੇ ਸੰਗਤ ਆਉਣੀ ਘਟ ਗਈ ਹੈ, ਜਾਂ ਫਿਰ ਮੋਰਚਾ ਸਿਰ ਚੜ੍ਹਦਾ ਨਹੀਂ ਨਜ਼ਰ ਆ ਰਿਹਾ। ਤਾਂ ਇਸ ਦੇ ਵਿੱਚ ਕਮੀ ਕਿਸ ਦੀ ਨਜ਼ਰ ਆ ਰਹੀ ਹੈ ਕਿ ਅੱਗੇ ਕਮੇਟੀ ਸਹੀ ਨਹੀਂ ਬਣੀ, ਜਾਂ ਫਿਰ ਸਿੱਖ ਸੰਗਤਾਂ ਦੇ ਵਿੱਚ ਉਹ ਜਜ਼ਬਾ ਹੀ ਨਹੀਂ ਰਿਹਾ ਕਿ ਅਸੀਂ ਆਪਣੇ ਜਿਹੜੇ ਸਿੰਘਾਂ ਨੂੰ ਛੁਡਾਉਣਾ ਹੈ?
ਨਹੀਂ ਵੀਰਾ ਜੀ, ਤੁਹਾਡੀ ਗੱਲ ਬਿਲਕੁਲ ਸਹੀ ਹੈ। ਦੇਖੋ, ਜਦੋਂ ਮੋਰਚੇ ਲੱਗਦੇ ਆ ਉਸ ਟਾਈਮ ਜਜ਼ਬਾਤੀ ਹੋ ਕੇ ਮੋਰਚੇ ਲੱਗ ਜਾਂਦੇ, ਨਹੀਂ ਪਰਖ ਹੁੰਦੀ ਵੀ ਇਹ ਬੰਦਾ ਸਹੀ ਹੈ ਜਾਂ ਨਹੀਂ ਸਹੀ ਹੈ।
ਠੀਕ ਹੈ, ਜਦੋਂ ਮੋਰਚਾ ਲੱਗਿਆ ਸੀ ਕਿੰਨੀ ਸੰਗਤ ਗਈ ਸੀ ਉੱਥੇ, ਜਿਵੇਂ ਦਿੱਲੀ ਗਈ ਸੀ ਨਾ, ਦਿੱਲੀ ਵੀ ਇੱਕ ਵਾਰ ਤੁਸੀਂ ਦੇਖਿਆ ਹੋਣਾ, ਇੱਕ ਵਾਰੀ ਖਾਲੀ ਹੋ ਗਿਆ ਸੀ। ਉੱਥੇ ਵੀ ਸਾਡੇ ਆਗੂਆਂ ਦੀ ਨਲਾਇਕੀ ਕਹਿ ਲਓ ਜਾਂ ਕੁਝ ਵੀ ਕਹਿ ਲਓ, ਮੈਂ ਉਹ ਤੇ ਹੁਣ ਬਾਅਦ ਚ ਗੱਲ ਕਰੂੰਗਾ, ਪਰ ਉਰੇ ਵੀ ਇਹ ਗੱਲ ਤੁਹਾਡੀ ਬਿਲਕੁਲ ਜਾਇਜ਼ ਹੈ। ਪਰ ਜਦ ਤੋਂ ਪਾਲ ਸਿੰਘ ਫਰਾਂਸ ਸਾਹਿਬ ਨੇ ਦੁਬਾਰੇ ਮੋਰਚਾ ਸਾਂਭਿਆ ਤੇ ਦੇਖ ਲਓ ਅੱਜ ਉਹਦਾ ਆਪਣਾ ਫਲ ਮਿਲਦਾ ਏ। ਅੱਜ ਲੋਕ ਇਕੱਠੇ ਹੋਏ ਆ ਰੋਕਣ ਵਾਸਤੇ ਵੀ, ਹੋਰ ਪੰਜਾਬ ਦੇ ਵਿੱਚ ਕਿੰਨੇ ਟੂਲ ਪਲਾਜ਼ਾ 'ਚ ਫ੍ਰੀ ਹੋਏ ਵੇ ਆ। ਇਹ ਪਾਲ ਸਿੰਘ ਫਰਾਂਸ ਨੂੰ ਸਿਹਰਾ ਜਾਂਦਾ ਏ ਤੇ ਉਹਨਾਂ ਨੇ ਕੁਰਬਾਨੀ ਵੀ ਕੀਤੀ ਹੋਈ ਹੈ ਕੌਮ ਵਾਸਤੇ, ਸਜ਼ਾ ਕੱਟੀਆਂ ਹੋਈਆਂ ਬੇਦੋਸ਼ਿਆਂ ਨੂੰ, ਵਿਦੇਸ਼ੋਂ ਨੂੰ, ਬੇਦੋਸ਼ੇ ਨੂੰ ਹੀ ਜੇਲ੍ਹ 'ਚ ਠੋਕਤਾ ਸੀ। ਇਸ ਕਰਕੇ ਕੋਈ ਗੱਲ ਨਹੀਂ, ਹੋ ਜਾਂਦੇ ਉਤਰਾਅ ਚੜ੍ਹਾਅ ਆ ਜਾਂਦੇ ਆਪਸੀ ਦੇ ਵਿੱਚ ਤੇ, ਪਰ ਸਰ ਮੈਂ ਕੌਮ ਨੂੰ ਬੇਨਤੀ ਕਰਦਾ ਤੇ ਜਾਗਰੂਕ ਹੋਊਗੀ ਤੇ ਉੱਥੇ ਡਟ ਕੇ ਫੇਰ ਪਹਿਰਾ ਦਊਗੀ। ਦੂਜੀ ਗੱਲ, ਇਹ ਜ਼ਰੂਰੀ ਨਹੀਂ ਹੁੰਦਾ ਕਿ ਹਰ ਵਕਤ ਅਸੀਂ ਉੱਥੇ ਇਕੱਠ ਕਰਕੇ ਬੈਠੀਏ, ਅਸੀਂ ਆਪਣੇ ਬੱਚੇ ਵੀ ਪਾਲਣੇ ਆ, ਸਾਡੇ ਵੀ ਕੰਮ ਘਰੇਲੂ ਹੈਗੇ ਆ, ਕਿਉਂਕਿ ਜੇ ਕੋਲ ਧਨ ਨਹੀਂ ਹੋਊਗਾ ਤੇ ਜਾਵਾਂਗੇ ਕਿਵੇਂ, ਜੇ ਘਰੇ ਅਨਾਜ ਨਹੀਂ ਹੋਊਗਾ ਖਾਵਾਂਗੇ ਕੀ? ਉਸ ਵਾਸਤੇ ਸਾਨੂੰ ਵਾਪਸ ਫੌਜਾਂ ਦਾ ਕੰਮ ਹੁੰਦਾ ਏ, ਮੋਰਚਾ ਲਾਤਾ, ਉਸ ਤੋਂ ਬਾਅਦ ਆਪੋ ਆਪਣੇ ਘਰਾਂ 'ਚ ਆ ਕੇ ਆਪਣੇ ਕੰਮ ਕਰੀਏ। ਹਾਂ, ਉੱਥੇ ਸਰਕਾਰ ਕੋਈ ਉੱਨੀ ਇੱਕੀ ਕਰਦੀ, ਹੱਥ ਕਰਦੀ ਆ, ਉਧਰ ਨੂੰ ਟਰਾਲੀਆਂ ਭਰ ਕੇ ਤਿਆਰ ਬੈਠੇ ਹੋਣਗੇ ਸਾਡੇ ਲੋਕ।
ਤਿੰਨ ਘੰਟੇ ਦਾ ਜਿਹੜਾ ਬੰਦ ਕੀਤਾ ਹੁਣ ਟੋਲ ਪਲਾਜ਼ੇ ਤੁਸੀਂ ਕੀ ਫ੍ਰੀ ਕਰਤਾ, ਟੈਕਸ ਫ੍ਰੀ ਕਰਤਾ, ਇਹ ਦਬਾਅ ਬਣਦਾ ਨਜ਼ਰ ਆ ਰਿਹਾ ਕੋਈ ਸਰਕਾਰਾਂ ਦੇ ਉੱਤੇ?
ਨਹੀਂ ਬਿਲਕੁਲ ਜੀ, ਦੇਖੋ ਇੰਨੀ ਫੋਰਸ ਲਾਈ ਹੋਈ ਹੈ, ਦਵਾਏ ਹੈ ਸਾਡਾ ਦਬਾਅ ਹੈ ਇਹ। ਅਸੀਂ ਹੋਣਗੇ ਸੌ ਡੇਢ ਸੌ ਬੰਦਾ, ਉਹਨਾਂ ਨੇ ਦੋ ਹਜ਼ਾਰ ਪੁਲਿਸ ਲਾਈ ਵੀ ਹੈ, ਇਹ ਦਬਾਅ ਹੈ। ਇਹ ਗੱਲ ਤਾਂ ਜਾਊਗੀ ਨਾ ਵੀ ਪੰਜਾਹ ਬੰਦਿਆਂ ਨੇ ਆ ਕੇ ਟੂਲ ਫ੍ਰੀ ਕਰਤਾ। ਜਿਵੇਂ ਇੱਕ ਟਾਈਮ ਕਹਿੰਦੇ ਸੀ ਦੋ ਬੰਦੇ ਨੇ ਟੂਲ ਟੈਕਸ ਲਾਤਾ, ਅੱਜ ਅਸੀਂ ਸੌ ਬੰਦੇ ਨੇ ਟੂਲ ਫ੍ਰੀ ਕਰਤਾ। ਅਰੇ ਐਡੀ ਫੋਰਸ ਲਾਈ ਹੋਈ ਹੈ, ਚੱਕੇ ਅਸੀਂ ਤਾਂ ਕਹਿੰਦੇ ਸਾਨੂੰ ਚੱਕੇ, ਇਹ ਸਾਡੇ ਗੋਲੀਆਂ ਮਾਰਨ, ਲੋਕਾਂ ਨੂੰ ਪਤਾ ਲੱਗੇ ਸਾਡੀ ਗੱਲ ਨਹੀਂ ਸੁਣ ਰਿਹਾ। ਸਾਡਾ ਮਕਸਦ ਹੈ ਉਹਦੇ ਤੱਕ ਗੱਲ ਪਹੁੰਚਾਉਣੀ। ਲੋਕ ਜਿਹੜੇ ਫ੍ਰੀ ਜਾਂਦੇ ਪੁੱਛ ਕੇ ਜਾਂਦੇ ਆ ਬਾਈ ਕਿਆ ਗੱਲ ਹੋਈ। ਇਹ ਇਹ ਜਾਗਰੂਕਤੀ ਹੈ ਨਾ, ਫ੍ਰੀ ਲੰਘ ਰਹੇ ਹੈ, ਹਲੇ ਧੰਨਵਾਦ ਕਰਕੇ ਜਾਂਦੇ। ਹੋਰ ਹੀ ਤਾਂ ਪਰ ਹੋਰ ਕਿਆ, ਹੁਣ ਸਾਡੇ ਕੋਲ ਰੱਸਾ ਤਾਂ ਹੈ ਨਹੀਂ ਜਿਹੜਾ ਭਗਵੰਤ ਮਾਨ ਦੇ ਗਲ 'ਚ ਅਸੀਂ ਪਾ ਕੇ ਖਿੱਚ ਲਈਏ। ਸੋ ਇੱਕ ਨੂੰ ਰੋਸ ਦਿਖਾਉਣਾ, ਉਹ ਦਿਖਾ ਰਹੇ ਹਾਂ ਅਸੀਂ।
ਅੱਛਾ, ਪ੍ਰਾਪਤੀ ਕੀ ਹੈ? ਇੱਕ ਸਾਲ ਮੋਰਚਾ ਲੱਗੇ ਨੂੰ ਹੋ ਗਏ, ਕੁਝ ਪ੍ਰਾਪਤੀਆਂ ਨਜ਼ਰ ਆਈਆਂ ਜਾਂ ਕਿਤੇ ਉੱਥੇ ਹੀ ਮੋਰਚਾ ਖੜਿਆ, ਉੱਥੇ ਹੀ ਮੰਗਾਂ ਉੱਥੇ ਹੀ ਖੜੀਆਂ ਨੇ?
ਨਹੀਂ ਦੇਖੋ ਪ੍ਰਾਪਤੀ ਦੇਖੋ, ਹਵਾਰਾ ਸਾਹਿਬ ਦੇ ਇਹ ਚਲਾਣੇ ਪੇਸ਼ ਨਹੀਂ ਤੇ ਕਰਦੇ, ਠੀਕ ਹੈ, ਇਹਨਾਂ ਦੇ ਇਹ ਹਿਸਾਬ ਕੇ ਕਹਿੰਦੇ ਇਹਨਾਂ ਨੇ ਜ਼ੁਲਮ ਕੀਤਾ, ਪਾਪ ਕੀਤਾ, ਸਾਡੇ ਸਾਹਿਬ ਕੇ ਸੋਧਾ ਲਾਇਆ, ਪਰ ਫਿਰ ਵੀ ਇਹ ਉਹਨਾਂ ਨੇ ਚਲਾਨ ਨਹੀਂ ਤੇ ਪਏ। ਹੁਣ ਜਿਹੜਾ ਵੀ ਚਲਾਨ ਪੇਸ਼ ਕਰਦੇ, ਖਰੜ ਕੇਸ ਹੋਇਆ, ਜਿੱਥੇ ਵੀ ਕੇਸ ਹੋਇਆ, ਉਹਨਾਂ ਚੋਂ ਬਰੀ ਹੋ ਰਹੇ ਹਵਾਰਾ ਸਾਹਿਬ, ਪਰ ਇਹ ਸਰਕਾਰਾਂ ਨੇ ਝੂਠੇ ਪਰਚੇ ਪਾ ਪਾ ਕੇ ਉਹਨਾਂ ਨੂੰ ਉਲਝਾਇਆ ਵਾ ਸੀ। ਤਾਂ ਉਹ ਅੱਜ ਉਹਦੀ ਉਹ ਪ੍ਰਾਪਤੀ ਇਹੀ ਹੈ ਕਿ ਦਬਾਅ ਦੇ ਵਿੱਚ ਜਦੋਂ ਕੋਰਟ ਦੇਖਦੀ ਹੈ, ਪੁੱਛਦੀ ਹੈ ਇਹਨਾਂ ਨੂੰ ਵੀ, ਫਿਰ ਇਹਨਾਂ ਨੂੰ ਉਹ ਚਲਾਨ ਪੇਸ਼ ਕਰਨੇ ਪੈਂਦੇ ਆ ਤੇ ਉਹ ਬਰੀ ਹੋ ਰਹੇ ਆ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਇਹ ਸਨ ਕੁਲਵਿੰਦਰ ਸਿੰਘ ਜਿਨ੍ਹਾਂ ਵੱਲੋਂ ਦੱਸਿਆ ਗਿਆ ਕਿ ਜਿਹੜਾ ਮੋਰਚਾ ਲਗਾਤਾਰ ਜਾਰੀ ਹੈ, ਭਾਵੇਂ ਮੋਹਾਲੀ ਦੇ ਵਿੱਚ ਹੈ ਜਾਂ ਫਿਰ ਉਹਨਾਂ ਦੀ ਕਾਲ ਦੇ ਉੱਤੇ ਜੇ ਟੋਲ ਪਲਾਜ਼ਾ ਫ੍ਰੀ ਕੀਤੇ ਨੇ, ਤਾਂ ਇਸ ਨੂੰ ਲੈ ਕੇ ਸਿੱਖ ਸੰਗਤਾਂ ਤੁਸੀਂ ਦੇਖ ਸਕਦੇ ਹੋ ਕਿ ਧਰਤੀ ਦੇ ਉੱਤੇ ਬੈਠ ਕੇ ਤੁਸੀਂ ਦੇਖਦੇ ਹੋ ਕਿ ਆਪਣੀਆਂ ਮੰਗਾਂ ਜਿਹੜੀਆਂ ਸਰਕਾਰਾਂ ਦੇ ਅੱਗੇ ਮਨਾਉਣ ਲਈ ਬੈਠੀਆਂ ਨੇ। ਤਾਂ ਇਸ ਨੂੰ ਲੈ ਕੇ ਜਿਹੜੀ ਤਸਵੀਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਸੋਲਖੀਆਂ ਟੋਲ ਪਲਾਜ਼ੇ ਦੀ, ਸੋਲਖੀਆਂ ਟੋਲ ਪਲਾਜ਼ੇ ਦੇ ਉੱਤੇ ਸੰਗਤਾਂ ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਸਪੀਚ ਕਰ ਰਹੀਆਂ ਨੇ ਤੇ ਲੋਕਾਂ ਨੂੰ, ਆਉਣ ਜਾਣ ਵਾਲਿਆਂ ਨੂੰ ਜਾਗਰੂਕ ਕਰ ਰਹੀ ਹੈ ਕਿ ਸਾਡੇ ਨਾਲ ਕਿਸ ਤਰੀਕੇ ਦੀਆਂ ਵਧੀਕੀਆਂ ਹੋ ਰਹੀਆਂ ਨੇ, ਕਿ ਸਾਡੇ ਬੰਦੀ ਸਿੰਘ ਜਿਹੜੇ ਸਜ਼ਾਵਾਂ ਕੱਟ ਚੁੱਕੇ ਨੇ ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ। ਦੂਜੇ ਪਾਸੇ ਗੁਰੂ ਸਾਹਿਬ ਦੀ ਲਗਾਤਾਰ ਜਿਹੜੀ ਬੇਅਦਬੀ ਹੋ ਰਹੀ ਹੈ, ਸਾਢੇ ਤਿੰਨ ਸੌ ਤੋਂ ਵੱਧ ਬੇਅਦਬੀਆਂ ਜਿਹੜੀਆਂ ਹੁਣ ਤੱਕ ਹੋ ਚੁੱਕੀਆਂ ਨੇ, ਤਾਂ ਉਹਨਾਂ ਨੂੰ ਲੈ ਕੇ ਇਹ ਮੋਰਚਾ ਲਗਾਤਾਰ ਜਾਰੀ ਹੈ। ਤਾਂ ਦੇਖਦੇ ਹਾਂ ਕਿ ਹੁਣ ਕਦੋਂ ਬੰਦੀ ਸਿੰਘਾਂ ਦੀ ਰਿਹਾਈ ਹੁੰਦੀ ਹੈ, ਕਦੋਂ ਗੁਰੂ ਸਾਹਿਬ ਦੇ ਬੇ ਦੋਸ਼ੀਆਂ ਨੂੰ ਜਿਹੜੀ ਸਜ਼ਾ ਮਿਲਦੀ ਹੈ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਥੋੜ੍ਹਾ ਕੈਮਰਾਮੈਨ ਸ਼ਿਖਰ ਦੇ ਨਾਲ ਹਰਤੇਜ ਸਿੰਘ।